ਖਤਮ ਕਰਨ ਦੀ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦੀ ਲੜੀ ਵਿੱਚ ਡੀਜੀਪੀ ਸਾਹਿਬ ਦੇ ਜਿਹੜੀ ਹੈਗੀ ਦਿਸ਼ਾ ਨਿਰਦੇਸ਼ ਜਾਰੀ ਹੈਗੀ ਹੈ। ਇਹਦੇ ਵਿੱਚ ਹੀ ਪੰਜਵੇਂ ਮਹੀਨੇ ਅਸੀਂ ਇੱਕ ਪਰਚਾ ਦਿੱਤਾ ਸੀਗਾ ਥਾਣੇ ਫਿਲੌਰ 'ਚ, ਜਿਹਦੇ 'ਚ ਕੁਝ ਰਿਕਵਰੀ ਹੋਈ ਸੀਗੀ। ਉਹਦੀ ਫਰਦਰ ਇਨਵੈਸਟੀਗੇਸ਼ਨ, ਉਹਨੇ ਆਪਣੀ ਪੁੱਛਗਿੱਛ ਦੱਸਿਆ ਅੱਗੇ ਕਿ ਇਹ ਜਿਹੜਾ ਹੈਗਾ ਕਾਫੀ ਹੈਵੀ ਮਾਤਰਾ ਵਿੱਚ ਕ੍ਰਾਸ ਬਾਰਡਰ ਸਮਗਲਿੰਗ ਹੁੰਦੀ ਹੈਗੀ ਹੈ ਔਰ ਗਗਨਦੀਪ ਨਾਂ ਦਾ ਬੰਦਾ ਡਰੱਗਸ ਲਿਆ ਕੇ ਸਪਲਾਈ ਕਰਦਾ ਹੈਗਾ। ਇਹ ਇਨਫੋਰਮੇਸ਼ਨ ਵੀ ਔਰ ਐਸਐਚਓ ਜਿਹੜੇ ਹੈਗੇ ਫਿਲੌਰ, ਉਹ ਆਪ ਰੇਡ ਕਰਨ ਗਏ ਔਰ ਰੇਡ ਕਰਨ ਹੈਗੇ ਆ, ਉੱਥੇ ਸਾਨੂੰ ਬੰਦੇ ਮਿਲੇ, ਲੇਕਿਨ ਉਹਨਾਂ ਵਿੱਚੋਂ ਇੱਕ ਨੇ ਸਾਡੇ ਮੁਲਾਜ਼ਮ ਤੇ ਲਾਈਵ ਰਾਉਂਡ ਜਿਹੜੇ ਹੈਗੇ ਆ, ਉਹ ਰਿਕਵਰ ਹੋਏ ਸਾਨੂੰ। ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ, ਹਜੇ ਜਾਰੀ ਹੈਗੀ ਹੈ। ਇਹਦੇ 'ਚ ਹੋਰ ਵੀ ਨਾਂ ਜੁੜੇ ਹੈਗੇ ਆ ਜਿਹੜੇ ਮਤਲਬ ਕਿ ਬਾਰਡਰ ਤੇ ਜਾ ਕੇ।
ਕੋਈ ਕ੍ਰਿਮੀਨਲ ਰਿਕਾਰਡ ਹੈਗਾ ਬੰਦੇ?
ਹਾਂਜੀ, ਇਹਦਾ ਕ੍ਰਿਮੀਨਲ ਰਿਕਾਰਡ ਹੈਗਾ ਜੀ। ਜਿਹੜਾ ਬੰਦਾ ਫੜਿਆ ਗਗਨਦੀਪ, ਇੱਥੇ ਚਾਰ ਪੰਜ ਮੁਕੱਦਮੇ ਹੈਗੇ ਆ, ਦੋਵਾਂ 'ਚ ਭਗੌੜਾ ਵੀ ਹੈਗਾ। ਲੁਧਿਆਣੇ ਜਿਹੜਾ ਹੈਗਾ ਉੱਥੇ ਵਾਂਟਡ ਵੀ ਹੈਗਾ ਜੀ।
ਇਹ ਕੋਈ pakistan ਵੀ ਵਿਜ਼ਿਟ ਕਰਕੇ ਆਇਆ ਜਾਂ ਵੈਸੇ ਹੀ
ਨਹੀਂ, ਇਹੋ ਜਿਹਾ ਹਜੇ ਤੱਕ ਇਨਵੈਸਟੀਗੇਸ਼ਨ ਕੁਛ ਨਹੀਂ ਆਇਆ ਕਿ ਆਪ ਗਿਆ ਹੋਵੇ। ਉਹਦੀ ਇਹ ਹੈ ਕਿ ਸਮਾਨ ਜਿਹੜਾ ਆਉਂਦਾ ਉੱਥੋਂ ਬਾਰਡਰ ਤੋਂ, ਉਹ ਜ਼ਰੂਰ ਸਪਲਾਈ ਕਰਦੇ ਨੇ ਜੀ।
ਬਾਰਡਰ ਤੋਂ ਕਿੱਦਾਂ?
ਨਹੀਂ, ਉਹ ਤਾਂ ਆਪਾਂ ਨੂੰ ਪਤਾ ਹੀ ਸਾਰਿਆਂ ਨੂੰ, drone ਰਾਹੀਂ ਜਿਹੜਾ ਸਮਾਨ ਆਉਂਦਾ ਹੈਗਾ। ਤੇ ਇਹਦੇ ਨਾਲ ਜਿਹੜੇ ਹੋਰ ਜਿਹੜੇ ਇੱਕ ਵਾਰੀ 2-3 ਮਹੀਨੇ ਪਹਿਲਾਂ ਆਈ ਸੀ, ਇੱਕ ਰੀਸੈਂਟਲੀ ਆਈ ਸੀਗੀ, ਇਹਦੇ 'ਚ ਕਾਫੀ ਹੈਵੀ ਕੁਆਂਟੀਟੀ ਸੀਗੀ।
ਰੀਸੈਂਟਲੀ ਕਿੰਨੀ ਕਿੰਨੀ ਹੈਵੀ ਕੁਆਂਟੀਟੀ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ, ਕਿੰਨੇ ਕੁ ਅੱਗੇ ਕਿੱਥੇ ਕਿੱਥੇ ਗਈ ਹੈਗੀ ਹੈ।
ਇਹਦੇ ਲਿੰਕ ਜਿਹੜੇ ਸੀਗੇ Punjab ਦੇ ਵਿੱਚ, ਕਿਹੜੇ ਕਿਹੜੇ ਏਰੀਆ ਸੀਗੇ ਜਿੱਥੇ ਸਪਲਾਈ ਸੀ?
ਹਾਂਜੀ।
ਸਪਲਾਈ ਜਿੱਥੇ ਦਿੰਦਾ ਸੀ, ਲਿੰਕ ਕਿਹੜੇ ਕਿਹੜੇ ਕਿਹੜੇ?
ਦੇਖੋ, ਫਿਲਹਾਲ ਜਿਹੜੀ ਗੱਲ ਸਾਹਮਣੇ ਉਹ ਮੋਗਾ ਏਰੀਆ ਜਿਹੜਾ ਸੀਗਾ, ਮੋਗਾ ਫਿਰੋਜ਼ਪੁਰ ਏਰੀਆ ਹੈਗਾ। ਕੁਛ ਨੇ ਲੁਧਿਆਣੇ ਵੀ ਆਪਣੇ ਕੀਤਾ ਹੈਗਾ ਕੰਮ। ਉਹ ਅਸੀਂ ਦੇਖ ਰਹੇ ਹਾਂ ਕਿ ਹੋਰ ਕਿੱਥੇ ਕਿੱਥੇ ਲਿੰਕਸ ਹੈਗੀਆਂ ਜੀ।
ਸਰ, ਇਹਦੇ ਲਵਪ੍ਰੀਤ ਨੇ ਗੋਲੀ ਚਲਾਈ ਸੀ ਆਪਣੇ ਮੁਲਾਜ਼ਮ ਤੇ, ਆਪਣਾ ਮੁਲਾਜ਼ਮ ਜ਼ਖਮੀ ਹੋਇਆ ਜਿਹੜਾ ਮਨਦੀਪ, ਤੇ ਉਹ ਲਵਪ੍ਰੀਤ ਦਾ ਕੁਝ ਨਹੀਂ ਪਤਾ ਲੱਗਾ ਕਿ?
ਮਨਦੀਪ ਤੇ? ਹਾਂਜੀ। ਨਹੀਂ, ਮਨਦੀਪ ਹੀ is at large ਹੈ ਜੀ, ਉਹ ਭੱਜਿਆ ਹੋਇਆ ਜੀ।
ਅੱਛਾ।
ਤੇ ਉਹਦੇ ਜਿਹੜੇ ਸਾਡੇ ਕੋਲ ਕਲੂਜ਼ ਜਿਹੜੇ ਆਏ ਹੈਗੇ, ਅਸੀਂ ਵੀ ਕਰ ਰਹੇ ਹਾਂ, ਪਲੱਸ ਇੱਥੇ ਕੇਸ ਰਜਿਸਟਰ ਹੋਇਆ ਮੋਗੇ, ਉਹ ਵੀ ਲੱਗੀਆਂ ਟੀਮਾਂ, ਅਸੀਂ ਉਹਨੂੰ ਜਲਦੀ ਅਰੈਸਟ ਕਰਾਂਗੇ ਜੀ।
ਇਹ ਉਹਦੇ ਨਾਲ ਕਿੱਦਾਂ, ਇਹ ਉਹਦੇ ਨਾਲ ਐਸੋਸੀਏਟ ਹੈ ਕਿ ਉਹ ਇਹਦੇ ਨਾਲ ਸੀਗਾ?
ਇਹ ਕਿੱਦਾਂ ਹੈਗਾ ਆਪਣੇ ਸਟੇਟ?
ਇਹਦਾ ਫਰੈਂਡ ਹੈ।
ਇਹਦਾ ਫਰੈਂਡ ਹੈਗਾ ਉਹ, ਇਹਦਾ ਫਰੈਂਡ ਹੈਗਾ, ਹਾਂ।
ਮੁਲਾਜ਼ਮ ਦੀ ਦੇਖਭਾਲ ਹੋ ਰਹੀ ਕੋਈ?
ਬਿਲਕੁਲ ਜੀ, ਬਿਲਕੁਲ ਹੋ ਰਹੀ ਹੈ, ਉਹ ਸਾਡੀ ਪ੍ਰਾਇਓਰਟੀ ਹੈ ਜੀ। ਬਿਲਕੁਲ ਬਿਲਕੁਲ ਠੀਕ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਉਹਨੇ ਬਲਕਿ ਉਹਦੀ ਹਿੰਮਤ ਨਾਲ ਹੀ ਜਿਹੜਾ ਹੈਗਾ ਇਹ ਜਿਹੜਾ ਬੰਦਾ ਫੜਿਆ, ਉਹਨੇ ਫੜਿਆ ਹੈਗਾ ਗੋਲੀ ਲੱਗਣ ਦੇ ਬਾਵਜੂਦ। ਨਹੀਂ, ਉਹਦੇ ਬਾਰੇ ਅਸੀਂ ਵੱਖਰਾ ਲਿਖ ਕੇ ਵੀ ਭੇਜ ਰਹੇ ਹਾਂ, ਜਿਹੜਾ ਉਹਨੇ ਕੰਮ ਕੀਤਾ ਹੈਗਾ ਉਹਦੇ ਬਾਰੇ ਅਸੀਂ ਰਿਕੁਐਸਟ ਕਰਕੇ ਉੱਪਰ ਸੀਨੀਅਰ ਅਫਸਰਸ ਨੂੰ ਇਹਨੂੰ ਰਿਵਾਰਡ ਦਵਾਵਾਂਗੇ ਇਹਨੂੰ।
ਸਰ, ਇਹਦੇ ਫੈਮਿਲੀ, ਇਹਦੀ ਬੈਕਗ੍ਰਾਉਂਡ ਕੀ ਹੈ?
ਕਿਹਦੀ ਬੈਕਗ੍ਰਾਉਂਡ ਜੀ?
ਇਹਦੀ ਪ੍ਰੋਫਾਈਲ ਕੀ ਹੈ?
ਪ੍ਰੋਫਾਈਲ ਇਹ ਦੇਖੋ, ਮਰਡਰ ਕੇਸ ਹੈਗਾ, ਅੰਦਰ ਆਪਣੇ ਵਿਹਲੇ ਸੀਗੇ ਆਪਣੇ ਚਾਰ ਚਾਰ। ਪਹਿਲਾਂ ਇੱਕ ਮਰਡਰ ਕੀਤਾ, ਉਹ ਚ ਬੇਲ ਤੇ ਆਇਆ। ਬੇਲ ਤੇ ਆ ਕੇ ਫਿਰ ਇਹ ਜਦੋਂ ਆਇਆ ਤਾਂ ਉਦੋਂ ਇੱਕ ਹੋਰ ਇੱਕ ਇਹਨੇ ਕਰਤਾ ਕ੍ਰਾਈਮ, ਉਹਦੇ 'ਚ ਫਿਰ ਭਗੌੜਾ ਹੋ ਗਿਆ।
ਫੈਮਿਲੀ ਬੈਕਗ੍ਰਾਉਂਡ ਕੀ ਹੈ?
ਫੈਮਿਲੀ ਬੈਕਗ੍ਰਾਉਂਡ ਤੇ ਕੋਈ ਖਾਸ ਨਹੀਂ ਹੈਗੀ ਜੀ, ਸਿੰਪਲ ਹੈਗਾ ਕੋਈ।
ਫਾਦਰ?
ਫਾਦਰ ਹੈਗਾ, ਉਹ ਵੀ ਭਗੌੜਾ ਔਰ ਰੇਹੜੀ ਲਾਉਂਦਾ ਚਿਕਨ ਦੀ।
ਰੇਹੜੀ ਰੂੜੀ ਲਾਉਂਦਾ ਫਾਦਰ ਇਹਦਾ ਜੀ।
ਸਰ, ਇਹ ਕਿੰਨੀ ਦੇਰ ਤੋਂ
ਹਾਂਜੀ।
ਜਿਹੜਾ ਅਸਲਾ ਇਹ ਇਹਨਾਂ ਨੂੰ ਕਿੱਦਾਂ ਪ੍ਰੋਵਾਈਡ ਹੁੰਦਾ ਹੈ? ਫਾਈਨੈਂਸ਼ੀਅਲੀ ਕੀ ਇਹਨਾਂ ਨੂੰ ਸਪੋਰਟ ਕਿੱਥੋਂ ਹੁੰਦੀ ਹੈ?
ਦੇਖੋ, ਮੈਂ ਦੱਸਿਆ, ਹਜੇ ਤਾਂ ਜਿਹੜੀ ਹੈਗੀ ਆ ਮੋਟੀ ਮੋਟੀ ਰਿਕਵਰੀ ਹੋਈ ਹੈ, ਜਿਹੜਾ ਅਸੀਂ ਸਮਝਿਆ ਕਿ ਤੁਹਾਨੂੰ ਅਸੀਂ ਬਰੀਫ ਕਰੀਏ। ਜਿਹੜੀ ਕਿ ਫਰਦਰ ਜਿਹੜਾ ਸੋਰਸ ਜਿਹੜਾ ਹੈਗਾ ਇਹਦਾ, ਕਿੱਥੋਂ ਆਇਆ, ਕਿੱਥੇ ਜਾਣਾ ਸੀਗਾ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ।
ਨਹੀਂ, ਜਿਹੜਾ ਯੂਜ਼ ਕਰ ਰਹੇ ਨੇ, ਜਿਹੜਾ ਇਹ ਯੂਜ਼ ਕਰ ਰਹੇ ਨੇ, ਜਿਹੜਾ ਇਹਨਾਂ ਨੇ ਪਹਿਲੇ ਵਾਰਦਾਤਾਂ ਯੂਜ਼ ਕੀਤਾ, ਉਹ ਫੰਡਿੰਗ ਵਗੈਰਾ?
ਹਾਂਜੀ, ਦੇਖੋ, ਪਹਿਲੀ ਵਾਰ ਤਾਂ ਜਿਹੜੀ ਨਾ ਉਹ ਲੁਧਿਆਣੇ ਹੋਈਆਂ ਸੀਗੀਆਂ, ਉਹਦੀ ਇਨਵੈਸਟੀਗੇਸ਼ਨ ਲੁਧਿਆਣੇ ਹੋਈ ਹੈਗੀ ਹੈ। ਇਸ ਕਰਕੇ ਉਹਦੇ ਬਾਰੇ ਮੈਂ ਤੁਹਾਨੂੰ ਜ਼ਿਆਦਾ ਨਹੀਂ ਦੱਸ ਸਕੂੰਗਾ। ਉਹ ਅਸੀਂ ਸਾਰੀ ਡਿਟੇਲ ਲਵਾਂਗੇ ਹਜੇ ਨਾ, ਕਿੱਥੋਂ ਕਿੱਥੋਂ ਚੱਲਿਆ, ਕਿੱਥੇ ਲਿੰਕ ਬਣਾਵਾਂਗੇ ਸਾਰਾ ਅਸੀਂ ਜੀ।
ਭਾਜੀ, ਇਹ ਵੈਪਨ ਕੰਟਰੀ ਇੰਡੀਅਨ ਮੇਡ ਹੈ ਕਿ ਫੋਰਨ ਵੈਪਨ?
ਨਹੀਂ, ਇਹ ਦੇਸੀ ਲੱਗਦਾ ਹੈ, ਦੇਸੀ ਹੈ ਵੈਪਨ।
ਹੈਪੀ ਦਾ ਸਰ ਉਹ ਹੀ ਦੇਸੀ ਉਹ ਵਾਲਾ ਹੀ ਹੈ ਜਿਹੜਾ pakistan
ਅੱਜ ਕੱਲ੍ਹ ਜਿਹੜੀ ਫਿਨਿਸ਼ ਜਿਹੜੀ ਨਾ, ਜਿਹੜੀ ਮਤਲਬ ਬੜੀ ਅੱਛੀ ਆਉਂਦੀ, ਲੱਗਦਾ ਜਿਵੇਂ ਸਟਾਰ ਵੈਪਨ ਹੈ ਪਰ ਜੀ।
ਸਟਾਰ ਵਾਲਾ ਸਰ।
ਇੱਥੋਂ ਹੀ ਲਿਆ ਵਾ ਕਿ ਲੋਕਲ ਹੀ ਲਿਆ ਗਿਆ ਕੋਲੋਂ ਕਿ ਲੈ ਕੇ ਆਏ ਕਿਤੋਂ?
drone.
ਨਹੀਂ, ਇਹ ਵੀ drone ਰਾਹੀਂ ਆਇਆ ਜੀ। ਹਾਂ, ਇਹ ਵੀ drone ਰਾਹੀਂ ਆਇਆ ਜੀ।
ਅੱਛਾ, ਇਹ ਵੀ drone, ਇਹ ਵੀ pakistan ਤੋਂ ਆਇਆ।
ਹਾਂਜੀ। ਨਹੀਂ, pakistan ਦੇ ਬੰਦਿਆਂ ਦਾ ਨਾਂ ਨਹੀਂ ਆਏ। ਜਿਹੜੇ ਇਹਦੇ ਐਸੋਸੀਏਟ ਜਿਹੜੇ ਇੱਥੇ ਹੈਲਪ ਕਰਦੇ ਸੀਗੇ, ਉਹਨਾਂ ਦੇ ਨਾਂ ਆਏ ਨੇ ਅੱਗੇ ਜੀ।
ਓਕੇ, ਹਜੇ ਇੱਥੇ ਲੋਕਲ ਨੇ ਬੰਦੇ ਕਿ ਉਹ ਕਿਸੇ ਹੋਰ?
ਨਹੀਂ, ਉਹ ਵੀ ਫਿਰੋਜ਼ਪੁਰ ਮੋਗਾ ਸਾਈਡ ਤੇ ਹੈਗੇ ਜੀ ਬੰਦੇ।
ਫਿਰੋਜ਼ਪੁਰ ਮੋਗਾ ਸਾਈਡ ਬਾਰਡਰ ਏਰੀਆਜ਼ ਦੇ ਹੈਗੇ।
ਹਾਂਜੀ, ਫਿਰੋਜ਼ਪੁਰ ਮੋਗਾ ਸਾਈਡ ਤੇ ਬਾਰਡਰ ਏਰੀਆ ਦੇ ਹੈਗੇ। ਹਾਂਜੀ, ਠੀਕ ਹੈ ਜੀ, ਨੈਕਸਟ ਕਰ ਲਈਏ।
ਹਾਂ,
ਹਾਂਜੀ, Punjab ਸਰਕਾਰ ਨੇ ਜਿਹੜੀ ਨਸ਼ਾ ਵਿਰੋਧੀ ਜਿਹੜੀ ਮੁਹਿੰਮ ਚਲਾਈ ਹੈ, ਉਹਦੀ ਲੜੀ ਵਿੱਚ ਡੀਜੀਪੀ ਸਾਹਿਬ ਦੇ ਹੁਕਮ ਮੁਤਾਬਿਕ ਜਿਹੜੀ ਰੋਜ਼ ਸਾਡੀ ਜਿਹੜੀ ਡਰੱਗਸ ਦੇ ਖਿਲਾਫ ਲੜਾਈ ਚੱਲਦੀ ਹੈ, ਉਹਦੇ 'ਚ ਪੰਜਵੇਂ ਮਹੀਨੇ ਇੱਕ ਪਰਚਾ ਹੋਇਆ ਸੀ ਥਾਣੇ ਫਿਲੌਰ। ਉਹਦੇ 'ਚ ਕੁਝ ਰਿਕਵਰੀ ਸਾਨੂੰ ਹੋਈ ਸੀ ਔਰ ਕੁਝ ਨਾਂ ਸਾਹਮਣੇ ਆਏ ਸੀਗੇ। ਉਹਦੀ ਇਨਵੈਸਟੀਗੇਸ਼ਨ ਵਿੱਚ ਰੀਸੈਂਟਲੀ ਅਸੀਂ ਗੁਰਦੀਪ ਸਿੰਘ ਨਾਂ ਦਾ ਬੰਦਾ ਫੜਿਆ ਸੀਗਾ, ਜਿਨ੍ਹਾਂ ਨੇ ਆਪਣੇ ਅੱਗੇ ਕੁਝ ਹੋਰ ਨਾਂ ਦੱਸੇ ਔਰ ਉਹ ਹੋਰ ਨਾਂ ਪਤਾ ਲੱਗਣ ਤੇ ਐਸਐਚਓ ਜਿਹੜੇ ਫਿਲੌਰ ਹੈ, ਅੰਡਰ ਸੁਪਰਵਿਜ਼ਨ ਆਫ ਐਸਪੀਡੀ, ਇਹਨਾਂ ਨੇ ਅੱਗੇ ਰੇਡ ਕੀਤੇ ਹੈਗੇ ਔਰ ਰੇਡ ਦੌਰਾਨ ਜਿਹੜੇ ਹੈਗੇ ਆ, ਇੱਕ ਬੰਦਾ ਗਗਨਦੀਪ ਨਾਂ ਦਾ ਬੰਦਾ ਫੜਿਆ ਸੀਗਾ ਔਰ ਦੂਸਰਾ ਜਿਹੜਾ ਹੈਗਾ ਉਹ ਉੱਥੋਂ ਭੱਜ ਗਿਆ ਸੀ, ਜਿਹਨੇ ਸਾਡੇ ਮੁਲਾਜ਼ਮ ਤੇ ਵੀ ਫਾਇਰ ਕੀਤਾ। ਉਹਦੀ ਕਾਰਵਾਈ ਵੱਖਰੀ ਡਿਸਟ੍ਰਿਕਟ ਮੋਗੇ ਵਿੱਚ ਕੀਤੀ ਗਈ ਹੈਗੀ ਹੈ। ਔਰ ਇਹਦੀ ਜਿਹੜੀ ਪੁੱਛਗਿੱਛ, ਜਿਹੜਾ ਫੜਿਆ ਬੰਦਾ ਗਗਨਦੀਪ, ਅਸੀਂ ਉਹਦੇ ਚੋਂ ਉਹਦੀ ਜਿਹੜੀ ਰਿਕਵਰੀ ਔਰ ਪੁੱਛਗਿੱਛ ਤੋਂ ਬਾਅਦ ਸਾਨੂੰ 2 ਕਿਲੋ ਹੀਰੋਇਨ, ਇੱਕ ਵੈਪਨ ਔਰ ਕੁਝ ਲਾਈਵ ਰਾਉਂਡ ਜਿਹੜੇ ਹੈਗੇ ਸਾਨੂੰ ਬਰਾਮਦ ਹੋਏ ਨੇ ਜੀ। ਲੇਕਿਨ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਹਦੀ ਔਨ ਹੈਗੀ ਜੀ।
ਹਾਂ, ਜਿੱਦਾਂ ਤੁਸੀਂ ਦੱਸਿਆ ਕਿ 2 ਕਿਲੋ ਹੀਰੋਇਨ ਬਰਾਮਦ ਕੀਤੀ ਹੈ, 2 ਕਿਲੋ ਹੀਰੋਇਨ ਕਿੱਥੋਂ ਲੈ ਕੇ ਆਇਆ ਸੀ, ਉਹ ਕਿੱਦਾਂ ਆਈ ਸੀ ਇਹਦੇ ਕੋਲ?
ਜਿਹੜੀ ਹੁਣ ਤੱਕ ਜਿਹੜੀ ਪੁੱਛਗਿੱਛ ਆਈ ਹੈ, ਉਹਦੇ 'ਚ ਕਹਿੰਦਾ ਕਿ ਤਾਰੋਂ ਪਾਰ ਜਿਹੜਾ ਹੈਗਾ ਥਰੂ drone ਜਿਹੜਾ ਹੈਗਾ ਇਹ ਸਮਾਨ ਆਇਆ ਸੀਗਾ। ਜਿਹੜੇ ਇਹਦੇ ਨਾਲ ਜਿਹੜੇ ਐਸੋਸੀਏਟਸ ਹੈਗੇ ਆਪਣੇ, ਉਹਨਾਂ ਨੇ ਦੱਸਿਆ ਸੀਗਾ ਇੱਦਾਂ ਸਮਾਨ ਆਉਂਦਾ ਹੈਗਾ, ਇਹ ਨਾਲ ਗਿਆ ਸੀਗਾ। ਉਹ ਬੰਦੇ ਜਿਹੜੇ ਹੈਗੇ ਆ ਐਟ ਲਾਰਜ ਹੈਗੇ ਆ ਜੀ, ਜਿਹੜੇ ਫੜਨੇ ਅਸੀਂ ਔਰ ਉਹ ਜਦੋਂ ਆਉਣਗੇ ਤਾਂ ਫਿਰ ਗੱਲ ਹੋਰ ਕਲੀਅਰ ਹੋਊਗੀ।
ਕਿੰਨੀ ਵਾਰੀ ਇਹਦੇ ਕੋਲ ਆ ਚੁੱਕੀ ਹੈ drone ਰਾਹੀਂ?
ਇਹਦੇ ਜਿਹੜੀ ਪੁੱਛਗਿੱਛ ਹੁਣ ਤੱਕ ਜਿਹੜੀ ਆਈ ਹੈ, ਤਿੰਨ ਕੁ ਵਾਰੀ ਕਹਿੰਦਾ ਕਿ ਮੈਂ ਗਿਆ ਹੈਗਾ, ਤਿੰਨ ਵਾਰੀ ਇਹਦੇ ਸਾਹਮਣੇ ਆਈ ਹੈ ਜੀ ਜਿਹੜੀ।
ਪਾਰਟਿਕੂਲਰ ਕਿਹੜੇ ਏਰੀਆ ਤੋਂ ਆਈ ਹੈ?
ਇਹ ਤਰਨ ਤਾਰਨ ਡਿਸਟ੍ਰਿਕਟ ਹੈਗਾ ਜੀ ਆਪਣੀ।
ਇੱਥੇ ਕਿੰਨੇ ਪਰਚੇ ਦਰਜ ਹੈ?
ਇੱਥੇ ਆਲਰੇਡੀ ਪਹਿਲਾਂ ਮਰਡਰ ਦੇ ਮੁਕੱਦਮੇ ਦਰਜ ਹੈਗੇ ਆ, ਤਿੰਨ ਤਿੰਨ ਜਾਂ ਚਾਰ ਮੁਕੱਦਮੇ ਦਰਜ ਨੇ ਇੱਥੇ ਜੀ। ਪੰਜਵਾਂ ਮੁਕੱਦਮਾ ਇਹ ਜਿਹੜਾ ਹੁਣ ਜਿਹੜਾ ਹੋਇਆ ਹੈਗਾ ਜੀ।
ਸਜ਼ਾ ਭੁਗਤ ਕੇ ਆਇਆ ਕਿ ਕਿੱਦਾਂ?
ਨਹੀਂ ਜੀ ਨਹੀਂ, ਇਹ ਬੇਲ ਤੇ ਸੀਗਾ ਜੀ ਇਹ ਔਰ ਪੀਓ ਵੀ ਹੈਗਾ, ਪਕੌੜਾ ਵੀ ਹੈਗਾ ਜੀ।
ਜੇ ਗੱਲ ਕਰੀਏ ਬੈਕਗ੍ਰਾਉਂਡ ਦੀ, ਇਹਦੀ ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਕੋਈ ਖਾਸ ਨਹੀਂ ਹੈਗਾ ਜੀ। ਫਾਦਰ ਇਹਦਾ ਰੇਹੜੀ ਕਰਦਾ ਹੈਗਾ ਜੀ ਤੇ ਇਹ ਜਦੋਂ ਇਹ ਮਰਡਰ ਦੇ ਕੇਸ ਜਦੋਂ ਅੰਦਰ ਸੀਗਾ, ਉਦੋਂ ਹੀ ਇਹਦੇ ਲਿੰਕ ਬਣੇ ਅੰਦਰ ਆਪਣੇ ਜੇਲ੍ਹ 'ਚ।
ਇਹ ਜਿਹੜੀ ਹੀਰੋਇਨ ਆਈ ਹੈ, ਕਿਹਨੂੰ ਸਪਲਾਈ ਦੇਣੀ ਸੀ ਇਹਨਾਂ ਨੇ?
ਇਹ ਫਰਦਰ ਇਨਵੈਸਟੀਗੇਸ਼ਨ ਦੀ ਕਰ ਰਹੇ ਜੀ ਅਸੀਂ।
ਕਿੰਨੇ ਦੀ ਲਈ ਸੀ ਇਹਨਾਂ ਨੇ?
ਹਜੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ, ਪੈਸੇ ਵਾਲੀ ਗੱਲ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ ਆਪਣਾ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।